ਮੂੰਹ ਚੱਕ ਕੇ ਤੁਰਿਆ ਉਹਨਾਂ, ਕਾਗਜ਼ ਕਿੰਨੇ ਲਿਆਣੇ ਸੀ?
ਕਾਗਜ਼ ਹੈ ਨਹੀਂ ਭਾਜੀ।
ਕਾਗਜ਼ ਨਹੀਂ ਫੇਰ ਚਲਾਨ ਕਟਾਓ।
ਵਿਚਲੀ ਗੇਮ ਸੋਚੋ ਕੋਈ, ਲੈ ਦੇ ਕੇ ਕਰ ਲਓ।
ਚੱਲ 1500 ਰੁਪਇਆ ਕੱਢ।
ਕੈਸ਼ ਇੰਨਾ ਕਿੱਥੋਂ ਹੋਣਾ ਮੇਰੇ ਕੋਲ?
ਇਹਦਾ ਹੱਲ ਹੈ ਸਾਡੇ ਕੋਲ। ਆਜੋ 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 ਪੁਸ਼ਪਾ ਜੀ, ਹੈਲਮਟ ਨਹੀਂ ਪਾਇਆ ਪੁਸ਼ਪਾ?
ਸਰ, ਉਹ ਵਾਲ ਲੰਬੇ ਰੱਖੇ ਨਾ, ਲਾਉਣ ਨੂੰ ਦਿਲ ਹੀ ਨਹੀਂ ਕਰਦਾ।
ਚਲਾਨ ਕਟਾਓ 5000 ਰੁਪਏ ਦਾ।
ਸਰ, ਮੇਰੇ ਕੋਲ ਕੈਸ਼ ਹੈ ਨਹੀਂ ਨਾ। ਠੀਕ ਹੈ ਸਰ।
ਚਲੋ। ਹਾਂਜੀ, ਹੈਲਮਟ ਨਹੀਂ ਪਾਇਆ।
ਮੈਂ ਤੇ ਮੋਟਰਸਾਈਕਲ ਦੂਰ ਖੜਾ ਕਰਕੇ ਆਇਆ।
ਤੇ ਮੇਰੀ ਦੂਰ ਦੀ ਨਿਗਾਹ ਕਿਹੜੀ ਕਮਜ਼ੋਰ ਆ, ਮੈਨੂੰ ਦੀਂਹਦਾ ਹੈਲਮਟ ਨਹੀਂ ਪਾਇਆ।
ਛੱਡ ਦੋ। ਹਾਂ।
ਚਲੋ ਕੱਢੋ 500 ਰੁਪਈਆ।
ਸਿਰਫ 500? ਓਕੇ।
ਚਲੋ। ਉਹ ਰੋਕੋ ਰੋਕੋ, ਨਵਾਂ ਸਕੂਟਰ ਲੱਗਦਾ, ਕਾਗਜ਼ ਨਹੀਂ ਹੋਣੇ। ਹਾਂਜੀ ਸ਼੍ਰੀਮਾਨ ਜੀ।
ਨਵੀਂ ਗੱਡੀ ਲਈ ਜੀ, ਕਾਗਜ਼ਾਂ ਨਹੀਂ।
ਰੁਪਈਆ 5000 ਦਾ ਚਲਾਨ ਜੀ ਤੁਹਾਡਾ।
5000 ਕਿੱਥੇ ਹੁੰਦੇ ਜੇਬ 'ਚ?
ਚਲੋ 500 ਦਿਓ, ਕੰਮ ਨਿਬੇੜੋ।
ਅੱਜ ਕੱਲ੍ਹ ਪੈਸੇ ਕੌਣ ਰੱਖਦਾ ਜੇਬ 'ਚ?
ਅਸੀਂ ਹੱਲ ਰੱਖਿਆ।
ਇਹ ਨਵੀਂ ਗੱਲ ਦੇਖੀ ਏ। ਇਹ ਕੀ, ਇਹ ਚੱਕਰ ਕੀ ਹੈਗਾ? ਇਹ ਫਿਰ ਰੇਹੜੀ ਵਾਲਿਆਂ ਨਾਲ ਹਿਸਾਬ ਕਿੱਦਾਂ ਕਰਦੇ ਹੋ?
ਆ ਦੱਸ ਦਿੰਨੇ ਆ, 6 ਵੱਜ ਗਏ, ਡਿਊਟੀ ਮੁੱਕ ਗਈ ਹੈ। ਓਏ ਰੇਹੜੀ ਵੀ ਪਾਰਟ ਟਾਈਮ ਲਈ ਆਪਣੀ ਹੈ। ਆਓ ਜੀ, ਠੰਡੀ ਠੰਡੀ ਖੋਏ ਵਾਲੀ ਕੁਲਫੀ ਖਾਓ ਜੀ।